ਉਹਨੇ ਇਹ ਨਹੀਂ ਕਿਹਾ ਵੀ ਆਪਦੀਆਂ ਸ੍ਰੀ ਸਾਹਿਬਾਂ, ਆਪਦੇ ਕਕਾਰ ਤੁਸੀਂ ਪਿੱਛੇ ਤਾਰ ਕੇ ਆਓ।
ਨਾ
ਹਾਲਾਂਕਿ ਕਿਸੇ ਪ੍ਰਾਈਮ ਮਿਨਿਸਟਰ ਦੇ ਇਦਾਂ ਜਾ ਨਹੀਂ ਸਕਦੇ, ਨਹੀਂ ਜਾ ਸਕਦੇ ਨਾ।
ਨਾ
ਉਹ ਬੰਦੇ ਨੇ ਸਤਿਕਾਰ ਹੀ ਇੰਨਾ ਕਰਿਆ, ਹਾਂ ਹਨਾ, ਵੀ ਤੁਸੀਂ ਆਪਦੇ ਤੁਸੀਂ ਸਾਰਿਆਂ ਨੇ ਸਿੰਘ ਸਾਹਿਬ ਜਿੰਨੇ ਵੀ ਬੈਠੇ,
ਪ੍ਰਾਈਮ ਮਿਨਿਸਟਰ ਨੇ, ਬਹੁਤ ਵਧੀਆ ਗੱਲ ਹੈ। ਮਤਲਬ ਪ੍ਰਾਈਮ ਮਿਨਿਸਟਰ ਕੋਲੇ ਜਦੋਂ ਸੰਤ ਗਏ ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਸ੍ਰੀ ਸਾਹਿਬ ਲਾਹ ਕੇ ਆਓ ਕਿ ਕੋਈ ਪ੍ਰੋਟੈਕਟ, ਉਹਨਾਂ ਨੇ ਰਿਸਪੈਕਟ ਦਿੱਤੀ।
ਹਾਂ ਹਾਂ ਵੀ ਮੈਨੂੰ ਕੋਈ ਖਤਰਾ ਨਾ, ਨਾ ਨਾ, ਰਿਸਪੈਕਟ ਦਿੱਤੀ ਵੀ ਤੁਸੀਂ ਆਓ ਜੀ, ਜੀ ਆਇਆਂ ਨੂੰ ਬੈਠੋ, ਹਨਾ।
ਵਧੀਆ ਗੱਲ ਹੈ।
ਮੋਦੀ ਸਾਹਿਬ ਨੇ ਚੰਗੇ ਕੰਮ ਵੀ ਬੜੇ ਕਰੇ ਨੇ, ਹੁਣ ਆਪਾਂ ਨੂੰ ਕੋਈ ਬੀਜੇਪੀ ਨਾਲ ਨਾ ਜੋੜੇ ਜਾਂ ਉਹਦੇ ਨਾਲ ਨਾ ਜੋੜੇ।
ਨਹੀਂ, ਕੋਈ ਮੋਦੀ ਸਾਹਿਬ ਨਾਲ ਵਿਰੋਧ ਥੋੜੀ ਹੈ ਜਾਂ ਪ੍ਰਾਈਮ, ਸਾਡੇ ਵੀ ਪ੍ਰਾਈਮ ਮਿਨਿਸਟਰ ਨੇ।
ਹਾਂ ਹਾਂ, ਪ੍ਰਧਾਨ ਮੰਤਰੀ ਸਾਹਿਬ ਦਾ ਉਹ ਜਦੋਂ ਆਪਣੇ ਬੰਦਿਆਂ 'ਚ
ਕਮੀ ਤਾਂ ਸਾਡੇ ਆਪਣੇ ਬੰਦਿਆਂ 'ਚ ਹੈ ਨਾ, ਕਿੰਨਾ ਕੁ ਲਿਟਣਾ, ਕਿਹਦੇ ਥੱਲੇ ਕਿੰਨਾ ਕੁ ਵਿਛਣਾ ਜਾ ਕੇ।
ਕਿੰਨਾ ਕੁ ਵਿਛਣਾ ਹੈ। ਗੱਲ ਤਾਂ ਇਹ ਵੀ ਤੁਸੀਂ ਤੜ ਮਤਲਬ ਸਿੰਘ ਸਾਹਿਬ ਬਾਬਾ ਫੂਲਾ ਸਿੰਘ ਵਾਲੀ ਰੱਖਣੀ ਆ ਜਾਂ ਤੁਸੀਂ ਕਿਹਨਾਂ ਵਾਲੀ ਰੱਖਣੀ ਆ, ਇਹ ਤਾਂ ਤੁਹਾਡੇ 'ਚ ਆ ਨਾ।
ਹੂੰ ਹੂੰ।
ਹੁਣ ਮਹਾਂਪੁਰਸ਼ ਗਏ ਨੇ, ਜਦੋਂ ਉਹ ਬੰਦਾ ਸ੍ਰੀ ਸਾਹਿਬਾਂ ਦਾ, ਸਿੱਖ ਇਤਿਹਾਸ ਦਾ, ਸਿੱਖਾਂ ਦਾ, ਮਹਾਂਪੁਰਸ਼ਾਂ ਦਾ ਇੰਨਾ ਸਤਿਕਾਰ ਕਰ ਰਿਹਾ।